ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬ ਸੰਗਤ ਨੇ ਜੋ ਪਾਣੀ ਆਉਣ ਦੇ ਕਾਰਨ ਮੁੱਠਿਆਂ ਵਾਲਾ ਗੁਰਦੁਆਰਾ ਗੁਪਤਸਰ ਸਾਹਿਬ ਵਿਖੇ ਜਿਹੜਾ ਰਾਸ਼ਨ ਵੰਡਣ ਦੀ ਸੇਵਾ ਵਾਸਤੇ ਪਹੁੰਚੇ ਨੇ ਬੀਬੀ ਬਲਜਿੰਦਰ ਕੌਰ ਜੀ ਮੈਡਮ, ਜਿਹੜੇ ਨਾਮ ਲਿਖ ਰਹੇ ਨੇ ਇੱਥੇ ਮੁੱਠਿਆਂ ਵਾਲੇ ਦੀ ਸੰਗਤ ਦਾ। ਧੰਨਵਾਦ ਹੈ ਉਹਨਾਂ ਦਾ ਜਿਹੜੇ ਚੱਲ ਕੇ ਆਏ ਆ। ਤੇ ਪੋਹਵਿੰਡ ਤੋਂ ਸੰਗਤ ਮਿੱਟੀ ਲੈ ਕੇ ਪਹੁੰਚ ਰਹੀ ਸੀ, ਉਹਨਾਂ ਵੀਰਾਂ ਦਾ ਫੋਨ ਆ ਰਿਹਾ ਮੈਨੂੰ ਵਾਰ-ਵਾਰ, ਉਹ ਅਜੇ ਪਹੁੰਚੇ ਨਹੀਂ। ਥੋੜ੍ਹੀ ਜਿਹੀ ਮੁਸ਼ਕਲ ਆ ਗਈ ਉਹਨਾਂ ਨੂੰ ਕਿ ਉਹ ਪੈਂਚਰ ਹੋ ਗਿਆ ਟਰੈਕਟਰ, ਟਰਾਲਾ ਪੈਂਚਰ ਹੋ ਗਿਆ ਤੇ ਮਿੱਟੀ ਲੈ ਕੇ ਪੋਹਵਿੰਡ ਤੋਂ ਪਹੁੰਚ ਰਹੇ ਆ। ਤੇ ਬਲਜਿੰਦਰ ਮੈਡਮ ਦੁੱਬਲੀ ਵਾਲੇ ਜਿਹੜੇ ਸਵੇਰ ਦੇ ਸਾਡੇ ਕੋਲੇ ਪਹੁੰਚੇ ਆ, ਧੰਨਵਾਦ ਬਲਜਿੰਦਰ ਮੈਡਮ ਦਾ ਜਿਹੜੇ ਸੰਗਤਾਂ ਦੇ ਵਿੱਚ ਪਹੁੰਚੇ ਆ ਤੇ ਨਾਮ ਲਿਖਾ ਰਹੀ ਸੰਗਤ ਸੌਦੇ ਵਾਸਤੇ, ਚੋਕਰ ਵਾਸਤੇ, ਅਚਾਰ ਵਾਸਤੇ। ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਆ ਕਿ ਇਹਨਾਂ ਗਰੀਬਾਂ ਦੀ ਜ਼ਰੂਰ ਬਾਂਹ ਫੜੀ ਜਾਵੇ, ਜਿਨ੍ਹਾਂ ਦੇ ਪਾਣੀ ਆ ਕੇ, ਆਫਤ ਆ ਕੇ ਸਾਰੀ ਫਸਲ ਮਾਰੀ ਜਾ ਚੁੱਕੀ ਆ, ਉਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹਵਿੰਡ ਨਗਰ ਤੋਂ ਇਹ ਨੌਜਵਾਨ ਸਾਡੇ ਇੱਕ ਮੈਸੇਜ ਤੇ ਮਿੱਟੀ ਲੈ ਕੇ ਪਹੁੰਚੇ ਆ, ਜੋ ਕੱਲ੍ਹ ਦੇ ਹੀ ਮਿੱਟੀ ਭਰਦੇ ਪਏ ਸੀ, ਵੱਡੇ ਵੱਡੇ ਟਰਾਲੇ ਭਰ ਕੇ। ਇਹ ਨੌਜਵਾਨ ਪੋਹਵਿੰਡ ਤੋਂ, ਧੰਨਵਾਦੀ ਹਾਂ ਅਸੀਂ ਇਹਨਾਂ ਨੌਜਵਾਨਾਂ ਦੇ, ਜਿਹੜੇ ਮਹਾਨ ਸ਼ਹੀਦ ਦੇ ਨਗਰ ਤੋਂ, ਬਾਬਾ ਦੀਪ ਸਿੰਘ ਜੀ ਦੇ ਨਗਰ ਤੋਂ ਚੱਲ ਕੇ ਆਏ ਆ ਨੌਜਵਾਨ ਦਰਿਆ ਦੇ ਉੱਤੇ ਸਾਡੀ ਹੈਲਪ ਕਰਨ ਵਾਸਤੇ, ਜਿਹੜਾ ਅੰਦਰਲੇ ਬੰਨਿਓਂ ਸਿਮਦਾ ਸੀ ਦਰਿਆ, ਬੰਨ੍ਹ ਦੇ ਉੱਤੇ ਮਿੱਟੀ ਪਾਉਣ ਵਾਸਤੇ ਆਹ ਚਾਰ ਟਰਾਲੇ ਭਰ ਕੇ ਮਿੱਟੀ ਦੇ ਲੈ ਕੇ ਸਾਡੇ ਕੋਲੇ ਇਹ ਨੌਜਵਾਨ ਪਹੁੰਚੇ ਨੇ। ਤਹਿ ਦਿਲ ਤੋਂ ਧੰਨਵਾਦੀ ਹਾਂ। ਗੁਰਦੁਆਰਾ ਗੁਪਤਸਰ ਸਾਹਿਬ, ਜਿੱਥੇ ਅਸੀਂ ਖਲੋਤੇ ਹਾਂ ਇਸ ਟਾਈਮ। ਮੈਂ ਬੇਨਤੀ ਕਰਾਂਗਾ ਮੈਡਮ ਜੀ ਆ ਬਲਜਿੰਦਰ ਕੌਰ ਜੀ, ਉਹ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਨਾ ਚਾਹਾਂਗੀ ਸਾਰੇ ਇਹਨਾਂ ਬੱਚਿਆਂ ਦਾ, ਜਿਨ੍ਹਾਂ ਨੇ ਕਿ ਇਸ ਇਲਾਕੇ ਦੀ ਇੱਕ ਮੈਸੇਜ ਉੱਤੇ ਵੀ ਕੱਲ੍ਹ ਤੋਂ ਲੱਗੇ ਹੋਏ ਆ ਬੱਚੇ ਟਰਾਲੇ ਭਰਨ ਵਾਸਤੇ। ਕੁਝ ਇਹਨਾਂ ਨੂੰ ਸਮੱਸਿਆ ਦਾ ਸਾਹਮਣਾ ਵੀ ਕਰਨਾ ਪਿਆ, ਕੋਈ ਰਸਤੇ ਵਿੱਚ ਟਾਇਰ ਵੀ ਪੈਂਚਰ ਹੋ ਗਿਆ, ਪਰ ਇਹਨਾਂ ਸੇਵਾ ਨੂੰ ਮੁੱਖ ਰੱਖ ਕੇ ਇਹਨਾਂ ਬੱਚਿਆਂ ਨੇ ਇਸ ਇਲਾਕੇ ਦੀ ਜਿਹੜੀ ਮੰਗ ਆ ਵੀ ਇੱਥੋਂ ਮੈਸੇਜ ਗਿਆ ਸੀ, ਇੱਕ ਵੀਡੀਓ ਵੇਖੀ ਸੀ ਕਿ ਇੱਥੋਂ ਦਾ ਜਿਹੜਾ ਬੰਨ੍ਹ ਆ ਬਿਲਕੁਲ ਜਿਹੜਾ ਉਹ ਸੇਮ ਖਾਂਦਾ ਪਿਆ ਵਾ, ਉਹ ਟੁੱਟ ਵੀ ਸਕਦਾ ਹੈ। ਔਰ ਪਿਛਲੇ ਸਮੇਂ ਦੌਰਾਨ ਵੀ ਇਹਨਾਂ ਬੱਚਿਆਂ ਨੇ ਇਸੇ ਤਰ੍ਹਾਂ ਹੀ 2023 ਦੀ ਗੱਲ ਕੀਤੀ ਜਾਵੇ ਤੇ ਇਸੇ ਤਰ੍ਹਾਂ ਹੀ ਪੱਠਾ, ਚਾਰਾ, ਅੰਨ ਦਾਣਾ ਲੈ ਕੇ ਇਹ ਬੱਚੇ ਇਸੇ ਤਰ੍ਹਾਂ ਹੀ ਇਹ ਸੇਵਾਵਾਂ ਦੇ ਵਿੱਚ ਜੁਟੇ ਸਨ ਔਰ ਹੁਣ ਵੀ ਇਲਾਕੇ ਦੇ ਮੈਸੇਜ ਤੇ ਇੱਥੇ ਪਹੁੰਚੇ ਆ। ਔਰ ਸ਼ਹੀਦਾਂ ਸਿੰਘਾਂ ਦੇ ਦਰਾਂ ਤੋਂ ਮੈਂ ਅਰਦਾਸ ਕਰਦੀ ਹਾਂ ਕਿ ਇਹਨਾਂ ਬੱਚਿਆਂ ਨੂੰ ਇਸੇ ਤਰ੍ਹਾਂ ਹੀ ਸੇਵਾ ਸਿਮਰਨ ਦੇ ਨਾਲ ਜਿਹੜਾ ਵਾ ਲਾ ਕੇ ਰੱਖਿਆ ਜਾਵੇ ਵੱਧ ਚੜ੍ਹ ਕੇ, ਕਿਉਂਕਿ ਸਾਨੂੰ ਪੰਜਾਬੀਆਂ ਨੂੰ, ਸਾਡੇ ਇਹਨਾਂ ਬੱਚਿਆਂ ਨੂੰ ਸਾਡੇ ਗੁਰੂਆਂ ਪੀਰਾਂ ਨੇ ਸਿਖਾਇਆ ਹੀ ਇਹੀ ਆ, ਕਿਉਂਕਿ ਕੋਈ ਵੀ ਸਾਡੇ ਤੇ ਮੁਸ਼ਕਲ ਆਉਂਦੀ ਆ, ਕੋਈ ਕੁਦਰਤੀ ਆਫਤ ਆਉਂਦੀ ਆ, ਤੇ ਇਹ ਸਾਡੇ ਬੱਚੇ ਜਿਹੜੇ ਨੌਜਵਾਨ ਵੀਰ, ਜਿਨ੍ਹਾਂ ਨੂੰ ਕਿ ਸਾਡੀਆਂ ਸਰਕਾਰਾਂ ਸਮੇਂ-ਸਮੇਂ ਤੇ ਕਹਿ ਦਿੰਦੀਆਂ ਨੇ ਅੱਤਵਾਦੀ ਆ, ਪੱਖਵਾਦੀ ਆ, ਇਹ ਬੱਚੇ ਜਿਹੜੇ ਨੇ ਆਪ ਦੀ ਰਾਖੀ ਆਪ ਕਰਨ ਵਾਲਾ ਮੈਸੇਜ ਜਿਹੜਾ ਵਾ ਉਹ ਕਰਕੇ ਵੀ ਵਿਖਾਉਂਦੇ ਨੇ ਤੇ ਮੈਸੇਜ ਜਿਹੜਾ ਦੁਨਿਆਵੀ ਲਈ ਉਹ ਦਿੰਦੇ ਵੀ ਨੇ। ਹੁਣ ਜੇ ਗੱਲ ਕੀਤੀ ਜਾਵੇ ਜਿਹੜੇ ਪਰਿਵਾਰ ਇਹਨਾਂ ਦਰਿਆਵਾਂ ਵਿੱਚ, ਮੁੱਠਿਆਂ ਵਾਲਾ ਜਿਹੜਾ ਗੁਪਤਸਰ ਗੁਰਦੁਆਰਾ, ਇੱਥੇ ਅਸੀਂ ਖਲੋਤੇ ਪਏ ਆ, ਇੱਥੇ ਹੁਣ ਸਾਰਾ ਹੀ ਜਿੰਨੀ ਫਸਲ ਆ ਸਾਰੀ ਡੁੱਬ ਚੁੱਕੀ ਆ, ਜਿਹੜੀ ਕਿ ਇੱਧਰ ਦਰਿਆਈ ਇਲਾਕੇ ਵਿੱਚ ਆਉਂਦੀ ਆ।
ਔਰ ਇਹਨਾਂ ਦੀ ਪਰਿਵਾਰਾਂ ਦੀ ਗੱਲ ਕੀਤੀ ਜਾਵੇ ਤੇ ਭੈਣਾਂ ਮੈਨੂੰ ਮਿਲੀਆਂ, ਗੁਰਦੁਆਰੇ ਦੇ ਅੰਦਰ ਬੈਠੀਆਂ ਹੋਈਆਂ ਨੇ। ਇੱਥੇ ਇਹਨਾਂ ਦਾ ਰੈਣ ਬਸੇਰਾ, ਇੱਥੇ ਇਹਨਾਂ ਦਾ ਮਾਲ ਡੰਗਰ, ਇੱਥੇ ਇਹਨਾਂ ਦਾ ਸਭ ਕੁਝ। ਔਰ ਭੈਣਾਂ ਨੇ ਆਪਣੀ ਇੱਕ ਸਮੱਸਿਆ ਇੱਥੇ ਦਿੱਤੀ ਹੋਈ ਹੈ, ਦੱਸੀ ਆ ਕਿ ਇੱਥੇ ਕੋਈ ਵੀ ਇੱਥੇ ਜਿਹੜੇ ਹੈਗੇ ਨੇ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਾਂ ਜਿਹੜੇ ਵੀ ਦਾਨੀ ਵੀਰ ਇੱਥੇ ਆਉਂਦੇ ਨੇ ਕੋਈ ਨਾ ਕੋਈ ਚੀਜ਼ ਇਹਨਾਂ ਨੂੰ ਦਾਨ ਕਰਨ ਵਾਸਤੇ, ਉਹ ਜਿਹੜੇ ਲੋਕ ਇਸ ਚੀਜ਼ ਦੇ ਦਾਇਰੇ ਵਿੱਚ ਆਉਂਦੇ ਹਨ, ਜਿਨ੍ਹਾਂ ਦਾ ਜ਼ਮੀਨ, ਪੱਠਾ, ਦਾਣਾ, ਮਾਲ ਡੰਗਰ ਸਭ ਕੁਝ ਰੁੜ੍ਹ ਗਿਆ, ਉਹਨਾਂ ਨੂੰ ਭਾਵੇਂ ਕੋਈ ਚੀਜ਼ ਨਾ ਮਿਲੇ ਔਰ ਇੱਧਰ ਉੱਧਰ ਤੋਂ ਲੋਕ ਆਣ ਕੇ ਜਿਹੜੀ ਚੀਜ਼ਾਂ ਪ੍ਰਾਪਤ ਕਰ ਲੈਂਦੇ ਹਨ। ਇਹ ਵਾਲੀਆਂ ਸਮੱਸਿਆ ਜਿਹੜੀਆਂ ਮੈਨੂੰ ਇੱਥੋਂ ਦੀਆਂ ਭੈਣਾਂ ਨੇ ਦੱਸੀਆਂ ਔਰ ਉਹਦੇ ਮੱਦੇਨਜ਼ਰ ਮੈਂ ਆਹ ਲਿਸਟ ਜਿਹੜੀ ਆ ਇੱਥੋਂ ਦੇ ਜਿਹੜੇ ਵਧੀਆ ਮੇਰੇ ਸੱਜੇ ਵੀਰ, ਜਿਹੜੇ ਇੱਥੋਂ ਦੇ ਸਿਆਣੇ ਸੂਝਵਾਨ ਵੀਰ, ਉਹਨਾਂ ਨੂੰ ਪੁੱਛ ਦੱਸ ਕਰਕੇ ਇੱਥੋਂ ਦੀ ਲਿਸਟ ਜਿਹੜੀ ਆ ਮੈਂ ਤਿਆਰ ਕਰ ਚੁੱਕੀ ਆ। ਮੁੱਠਿਆਂ ਵਾਲਾ, ਰਸੂਲਪੁਰ ਔਰ ਇੱਕ ਪਿੰਡ ਹੋਰ, ਇਹਨਾਂ ਤਿੰਨਾਂ ਪਿੰਡਾਂ ਦੀ ਲਿਸਟ ਜਿਹੜੀ ਆ ਤਕਰੀਬਨ ਬਣ ਕੇ ਜਿਹੜੀ 350 ਬਣ ਕੇ ਜਿਹੜੀ ਆ ਉਹ ਲਪੇਟ ਵਿੱਚ ਆ ਗਈ ਆ ਔਰ ਜਿਹੜੇ ਲੋਕ ਇੱਥੋਂ ਦੇ ਘਰੋਂ ਬੇਘਰ ਹੋਏ ਨੇ ਔਰ ਬਾਕੀ ਵੀ ਜਿਹੜੇ ਦਾਨੀ ਸੱਜਣ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਇਹੀ ਮੈਸੇਜ ਕਰਨਾ ਚਾਹਾਂਗੀ ਕਿ ਲਿਸਟ ਮੇਰੀ 100% ਕੋਸ਼ਿਸ਼ ਹੈ ਕਿ ਲਿਸਟ ਜਿਹੜੀ ਇਹਨੂੰ ਵੈਰੀਫਾਈ ਕਰਕੇ, ਕੰਪਿਊਟਰਾਈਜ਼ ਕੱਢ ਕੇ ਇੱਥੇ ਗੁਰਦੁਆਰਾ ਗੁਰਸਰ ਸਾਹਿਬ ਵਿਖੇ ਜਿਹੜੀ ਲਗਾ ਦਿੱਤੀ ਜਾਵੇਗੀ। ਕੋਈ ਵੀ ਦਾਨੀ ਵੀਰ, ਮੇਰਾ ਦਾਨੀ ਸੱਜਣ, ਕੋਈ ਦਾਨੀ ਭੈਣ ਇੱਥੇ ਪਹੁੰਚਦੀ ਹੈ ਤੇ ਲਿਸਟ ਦੇ ਮੁਤਾਬਕ ਹਰੇਕ ਨੂੰ ਹੀ, ਹਰੇਕ ਪਰਿਵਾਰ ਨੂੰ ਚੀਜ਼ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ। ਜਿਹੜਾ ਵੀ ਕੋਈ ਪਰਿਵਾਰ ਇਸ ਚੀਜ਼ ਦੇ ਦਾਇਰੇ ਵਿੱਚੋਂ ਲੰਘਦਾ ਪਿਆ ਵਾ, ਉਹ ਇਸ ਚੀਜ਼ ਤੋਂ ਵਾਂਝਾ ਨਾ ਹੋ ਸਕੇ, ਕਿਉਂਕਿ ਹਰ ਕਿਸੇ ਨੂੰ, ਭਾਵੇਂ ਕੋਈ ਸੂਈ ਵੀ ਦਾਨ ਕਰਨ ਆਉਂਦਾ ਹੈ, ਹਰੇਕ ਪਰਿਵਾਰ ਨੂੰ ਜਿਹੜੀ ਹਾਜ਼ਰੀ ਆ ਉਹ ਲਾਈ ਜਾਵੇ। ਕਿਉਂਕਿ ਜਦੋਂ ਸਿੱਖ ਸੇਵਾ ਕਰਨ ਲਈ ਆਪਣੇ ਪਰਿਵਾਰ ਲੈਵਲ ਤੋਂ ਉੱਪਰ ਉੱਠ ਕੇ ਸੇਵਾ ਲਈ ਉਤਰਦਾ ਹੈ, ਉਹ ਕਿਹੜੀ ਬਿਰਤੀ ਲੈ ਕੇ ਉਤਰਦਾ ਹੈ? ਭਾਈ ਕਨ੍ਹਈਏ ਵਾਲੀ ਬਿਰਤੀ, ਜੋ ਕਿ ਸਾਡੇ ਗੁਰੂ ਸਾਹਿਬਾਂ ਨੇ ਸਾਡੇ ਲਈ ਜਿਹੜਾ ਵਾ ਇੱਕ ਪੂਰਨਾ ਪਾਇਆ ਸੀ। ਉਹਦੇ ਮੱਦੇਨਜ਼ਰ ਇਹ ਮੇਰੇ ਬੱਚੇ, ਨੌਜਵਾਨ ਵੀਰ ਔਰ ਮੇਰੇ ਇੱਥੋਂ ਦੇ ਇਲਾਕੇ ਦੀਆਂ ਭੈਣਾਂ, ਵੀਰ, ਜਿਹੜੇ ਪਰਿਵਾਰ ਪੀੜਤ ਨੇ ਇਸ ਚੀਜ਼ ਤੋਂ, ਸਾਰੇ ਨਾਲ ਖੜੇ ਨੇ। ਗੁਰੂ ਸਾਹਿਬ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਚੜ੍ਹ ਕੇ ਇਸੇ ਤਰ੍ਹਾਂ ਹੀ ਸੇਵਾਵਾਂ ਕਰਨ ਦਾ ਜਿਹੜਾ ਉਹ ਬਲ ਬਖਸ਼ੇ। ਹੁਣ ਇੱਥੋਂ ਦੇ ਮੇਰੇ ਵੀਰ ਜਿਹੜੇ ਨਾਲ ਖੜੇ ਨੇ, ਹੜ੍ਹ ਪੀੜਤ ਨੇ ਜਿਹੜੇ, ਜੇ ਉਹਨਾਂ ਵਿੱਚੋਂ ਕੋਈ ਆਪਣਾ ਕੋਈ ਦੇਣਾ ਚਾਹੁੰਦਾ ਹੋਵੇ ਸਲਾਹ ਮਸ਼ਵਰਾ ਵੀ ਜਾਂ ਵੀ ਸਾਡਾ ਕੋਈ ਪਰਿਵਾਰ ਰੁੜ੍ਹ ਗਿਆ, ਸਾਡੀ ਪੈਲੀ ਰੁੜ੍ਹ ਗਈ, ਸਾਡਾ ਮਾਲ ਡੰਗਰ, ਤੇ ਉਹਨਾਂ ਨਾਲ ਕੋਈ ਰਾਬਤਾ ਕਾਇਮ ਤੁਸੀਂ ਕਰ ਸਕਦੇ ਹੋ। ਹਾਂਜੀ ਵੀਰ ਜੀ।
ਹਾਂਜੀ, ਸਾਡਾ ਵੀ ਘਰ ਇੱਧਰ ਥੱਲੇ ਸੀਗਾ ਤੇ ਸਮਾਨ ਸਮੂਨ ਵੀ ਸਾਰਾ ਸਾਡਾ ਰੁੜ੍ਹ ਗਿਆ ਜੀ।
ਇਹਦੀ ਪੇਟੀ ਵੀ ਨਹੀਂ ਨਿਕਲੀ ਪਈ।
ਹਾਂਜੀ, ਸਾਰਾ ਹੀ ਟੋਟਲੀ ਸਮਾਨ ਰੁੜ੍ਹ ਗਿਆ ਵਾ ਤੇ ਮਹੀਨਾ ਇੱਕ ਹੋ ਗਿਆ ਅਸੀਂ ਖਰਾਬ ਹੁੰਦੇ ਪਏ ਆ ਜੀ।
ਬਹੁਤ ਜ਼ਿਆਦਾ ਮਾੜਾ।
ਘਰ ਨੀਵੇਂ ਥਾਂ ਤੇ ਆ ਤੇ ਉੱਚੇ ਥਾਂ ਤੇ ਜਗ੍ਹਾ ਨਹੀਂ ਹੈਗੀ। ਬਹੁਤ ਹੀ ਖਰਾਬ।
ਮੈਂ ਧੰਨਵਾਦ ਕਰਨਾ ਚਾਹਾਂਗੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦਾ, ਜਿਹੜੇ ਕਿ ਮਾਤਾ ਕੌਲਾਂ ਭਲਾਈ ਕੇਂਦਰ ਟਰਸਟ ਵੱਲੋਂ, ਜਿਨ੍ਹਾਂ ਨੇ ਕਿ 2023 ਦੇ ਵਿੱਚ ਵੀ ਵੱਧ ਤੋਂ ਵੱਧ ਸੇਵਾਵਾਂ ਜਿਹੜੀਆਂ ਇਸ ਇਲਾਕੇ ਦੇ ਲਈ ਕੀਤੀਆਂ। ਔਰ ਹੁਣ ਵੀ ਮੈਂ ਝੋਲੀ ਅੱਡ ਕੇ ਕੱਲ੍ਹ ਉਹਨਾਂ ਦੇ ਅੱਗੇ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਉਸੇ ਵੇਲੇ ਹੀ ਇਹਨਾਂ ਬੱਚਿਆਂ ਨੂੰ ਸੇਵਾ ਦਾ ਹੁਕਮ ਲਗਾ ਦਿੱਤਾ। ਔਰ ਅਗਲੇ ਸਮੇਂ ਲਈ ਲਿਸਟ ਜਿਹੜੀ ਆ ਮਹਾਂਪੁਰਸ਼ਾਂ ਦੇ ਚਰਨਾਂ ਤੱਕ ਵੀ ਪਹੁੰਚਾਈ ਜਾਵੇਗੀ। ਜੋ ਵੀ ਹਾਜ਼ਰੀ ਉਹਨਾਂ ਪਰਿਵਾਰਾਂ ਤੱਕ ਲਵਾਉਣੀ ਹੋਏਗੀ, ਚਾਹੇ ਉਹ ਸੌਦੇ ਦੀ ਹਾਜ਼ਰੀ ਲਵਾਉਂਦੇ ਆ ਜਾਂ ਕਿਸੇ ਚੀਜ਼ ਦੀ ਹਾਜ਼ਰੀ ਲਵਾਉਂਦੇ ਆ, ਉਹਨਾਂ ਦੀ ਜਿਹੜੀ ਆ ਵਿੱਤੀ ਮਦਦ ਜਿਹੜੀ ਭੇਜੀ ਹੋਈ ਹੈ ਇਹਨਾਂ ਪਰਿਵਾਰਾਂ ਤੱਕ ਜਿਹੜੀ ਉਹ ਪਹੁੰਚਾਈ ਜਾਏਗੀ। ਤਹਿ ਦਿਲੋਂ ਧੰਨਵਾਦ ਇਸ ਇਲਾਕੇ ਵੱਲੋਂ ਵੀ ਮਹਾਂਪੁਰਸ਼ਾਂ ਦਾ ਕਿ ਇਸੇ ਤਰ੍ਹਾਂ ਹੀ ਉਹ ਸੰਗਤ ਦੇ ਸਿਰ ਤੇ ਆਪਣਾ ਹੱਥ ਰੱਖਣ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲੀਏ ਟਰਾਲੇ ਗਾਂ।